ਚਮਕੌਰ ਦੀ ਗੜੀ ਨੂੰ ਕੇਰਾ ਪਾ ਬੈਠੇ ਨੇ ਤੇ ਮੇਰੇ ਕੋਲ ਸਿੰਘ ਕਿੰਨੇ ਨੇ ਬਾਦਸ਼ਾਹ ਕਹਿੰਦੇ ਗੁਰਸਿਹੀ ਮੇਰੇ ਕੋਲ ਸ਼ੇਰ ਕਿੰਨੇ ਨੇ ਗੁਰਸਿਹੀ ਚੇਕਾਰੇ ਇੱਕ ਨਦ ਚਿਹਲ ਨਰ ਚਿਹਲ ਨਰ ਕੇਵਲ 40 ਨਰ 40 ਸਿੰਘ ਨੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ 2 ਲਖ ਤੇ ਜਿਗਰ ਤੇ ਤੀਸਰੇ ਬਾਦਸ਼ਾਹ ਆ ਆ 40 ਭੁਖੇ ਸਿੰਘ 3 ਸਾਲ ਤੋਂ ਬਾਈ ਧਾਰ ਦੇ ਮੁਗਲਾ ਨਾਲ ਜੂਝਣ ਵਾਲੇ ਸਿੰਘ ਦੰਨਾ ਸਾਲਾਂ ਦਰਮਿਆਨ ਕਈ ਜੰਗ ਜਿੱਤਣ ਵਾਲੇ ਸਿੰਘ 7 ਮਹੀਨੇ ਅਨੰਦਾਂ ਦੀ Puri ਅੰਦਰ ਕਤੇ ਖਾ ਕੇ ਮੁੱਠੀ ਪਰ ਛੋਲੇ ਛਾਕੇ ਗੁਜ਼ਾਰਾ ਕਰਨ ਵਾਲੇ ਸਿੰਘ ਇਹ ਉਹ 40 ਭੁਖੇ ਭਾਣੇ ਸਿੰਘ ਨੇ ਜਿਹੜੇ ਸਰਸ ਪਾਤਸ਼ਾਹ ਦੇ ਨਾਲ ਆਏ ਨੇ ਦੂਸਰੇ ਬਨੇ ਉਹ ਹੱਟੀਆਂ ਕਟੀਆਂ 10 ਲੱਖ ਫੁਗਜਾਂ ਨੇ ਜਿਨ੍ਹਾਂ ਨੇ ਕਸਮਾਂ ਤੋੜੀਆਂ ਨੇ ਜਿਹੜੇ ਮਨੁੱਖਤਾ ਦਾ ਭਾਰਤ ਵਰਸ਼ ਦੀ ਸੰਸਕ੍ਰਿਤੀ ਦਾ ਕਾਣ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਭਾਰਤ ਵਰਸ਼ ਦਾ ਇਨਸਾਨੀਅਤ ਦਾ ਰਖਵਾਲਾ ਬੜਿਆ ਹੈ। ਔਰ ਭਾਰਤ ਵਰਸ਼ ਦੀ ਇਨਸਾਨੀਅਤ ਦੀ ਰੱਖਿਆ ਦੇ ਲਈ ਗੈਰਾਂ ਦੇ ਘਰਾਂ ਦੇ ਚਿਰਾਗ ਬਲਦੇ ਰੱਖਣ ਲਈ ਅੱਜ ਆਪਣੇ ਰਹਿੰਦੇ ਦੋ ਚਿਰਾਗ ਵੀ ਬਜਾਉਣ ਲੱਗਾ ਹੈ। ਐਸਾ ਗੁਰੂ ਗੋਬਿੰਦ ਸਿੰਘ ਹੈ।